ਦੀ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ? ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ ਤੇ ਕੋਈ ਸ਼ਾਰਟ ਸਰਕਟ ਹੋਇਆ, ਬਸ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ। ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ ਸਾਡਾ ਸਮਾਨ ਸਮੂਨ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ, ਅੱਗ ਅੱਗ ਬੁਝ ਗਈ ਹੈ।
ਅੱਗ ਬੁਝ ਚੁੱਕੀ?
ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫ- ਫ- ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਅ, ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਿੱਥੇ।
ਵਾਲੇ ਬਚਾ
ਆਲੇ ਦੁਆਲੇ ਬਚਾਅ ਆਸ ਪੜੋ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਕੀ ਸਰ ਇਨਫੋਰਮੇਸ਼ਨ ਕੀ ਆਈ?
ਇਹ ਰਿਸ਼ੀ ਢਾਬੇ 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ ਹੈ ਕਿ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਜਾ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ।